ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਨਾ ਪੋਹੇ ਦੀ ਨਵੀਂ ਰੈਸਪੀ ਬਣਾਉਣ ਲੱਗੇ ਆ, ਨਵੀਂ ਮਠਿਆਈ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਆਪਾਂ ਇੱਕ ਕੌਲੀ ਲੈ ਲਈ ਪੋਹੇ ਦੀ। ਇਹਨੂੰ ਭਿਉਣਾ ਨਹੀਂ, ਕੁਛ ਨਹੀਂ ਕਰਨਾ, ਜਿਸ ਤਰ੍ਹਾਂ ਹੈਗਾ ਸੁੱਕਾ ਉਸੇ ਤਰ੍ਹਾਂ ਹੀ ਲੈਣਾ। ਤੇ ਇੱਕ ਕੌਲੀ ਲੈ ਲਈ ਆਪਾਂ ਮਖਾਣਿਆਂ ਦੀ, ਜਿਹੜੇ ਫਿੱਕੇ ਮਖਾਣੇ ਹੁੰਦੇ ਆ। ਤੇ ਅੱਧੀ ਕੁ ਕੌਲੀ ਹੈਗੀ ਆਪਣੀ ਕੋਲੇ ਖੰਡ ਦੀ। ਖੰਡ ਆਪਣਾ ਪੀਸੀ ਵੀ ਲੈ ਸਕਦੇ ਆ ਤੇ ਇਹ ਥਾਂ ਤੇ ਗੁੜ ਵੀ ਲੈ ਸਕਦੇ ਆ, ਸ਼ੱਕਰ ਵੀ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਤਾਜ਼ੀ ਦੁੱਧ ਦੀ ਮਲਾਈ ਹੈ 2-3 ਚਮਚੇ ਤੇ ਥੋੜਾ ਜਿਹਾ ਹੈਗਾ ਨਾਰੀਅਲ ਦਾ ਬੁਰਾਦਾ। ਸਭ ਤੋਂ ਪਹਿਲਾਂ ਆਪਾਂ ਨਾ ਪੋਹੇ ਨੂੰ ਡਰਾਈ ਰੋਸਟ ਕਰ ਲਾਂਗੇ। ਗੈਸ ਤੇ ਆਪਾਂ ਕੜਾਹੀ ਰੱਖ ਲਈ, ਇਹਦੇ ਵਿੱਚ ਪਾ ਦਿੰਨੇ ਆ ਇੱਕ ਕੌਲੀ ਜਿਹੜਾ ਪੋਹਾ ਸੀ ਆਪਣਾ। ਇਹਨੂੰ ਨਾ ਹੁਣ ਭੁੰਨਣਾ ਆਪਾਂ। ਆਪਾਂ ਨੂੰ ਪਤਾ ਲੱਗ ਹੀ ਜਾਂਦਾ ਹੁੰਦਾ ਵੀ ਜਦੋਂ ਚੀਜ਼ ਭੁੱਜ ਗਈ, ਜਦੋਂ ਹਲਕਾ ਬਰਾਊਨ ਜਿਹਾ ਹੋ ਗਿਆ ਤੇ ਉਨੀ ਦੇਰ ਇਹਨੂੰ ਭੁੰਨ ਲਾਂਗੇ, ਇਹਦਾ ਕੱਚਾ ਪਣ ਜਿਹੜਾ ਉਹ ਦੂਰ ਹੋ ਜਾਊਗਾ ਤੇ ਬਿਨਾਂ ਚਾਸ਼ਨੀ ਤੋਂ ਬਹੁਤ ਹੀ ਵਧੀਆ ਮਠਿਆਈ ਬਣ ਕੇ ਤਿਆਰ ਹੋ ਜੂਗੀ ਆਪਣੀ। ਇਸ ਤਰ੍ਹਾਂ ਨਾ ਆਪਾਂ ਜਿੰਨੀ ਦੇਰ ਆਪਣਾ ਪੋਹਾ ਭੁੱਜੂਗਾ ਜੀ, ਉਨੀ ਦੇਰ ਇਹਨੂੰ ਹਿਲਾਉਂਦੇ ਰਹਿਣਾ, ਰੁਕਣਾ ਨਹੀਂਗਾ। ਬਹੁਤ ਹੀ ਵਧੀਆ ਹੈਲਦੀ ਮਠਿਆਈ ਬਣ ਕੇ ਤਿਆਰ ਹੋ ਜੂਗੀ ਜੀ। ਪੋਹਾ ਆਪਣਾ ਬਸ ਭੁੱਜਣ ਵਾਲਾ ਹੀ ਆ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਇਸ ਤਰ੍ਹਾਂ ਵੀ ਭੋਰ ਕੇ ਦੇਖ ਲਓ ਵੀ ਜੇ ਵਧੀਆ ਕਰੰਚੀ ਜਿਹਾ ਬਣ ਗਿਆ ਭੁਰਦਾ ਤਾਂ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਕੁਛ ਕੜਾਹੀ ਗਰਮ ਆ, ਉਹਦੇ 'ਚ ਵੀ ਭੁੱਜ ਜੂਗਾ। ਹੁਣ ਆਪਾਂ ਇਹਨੂੰ ਨਾ ਇੱਕ ਥਾਲੀ ਦੇ ਵਿੱਚ ਕੱਢ ਦਿੰਨੇ ਆ, ਬਾਅਦ 'ਚ ਪੀਸਾਂਗੇ। ਪਹਿਲਾਂ ਇਹਨੂੰ ਮਖਾਣਿਆਂ ਨੂੰ ਰੋਸਟ ਕਰ ਲਾਂਗੇ। ਇਸ ਤਰ੍ਹਾਂ ਨਾ ਇਹਨੂੰ ਚੱਕ ਕੇ ਥਾਲੀ ਦੇ ਵਿੱਚ ਕੱਢ ਦਿੰਨੇ ਆ। ਹੁਣ ਇਹਦੇ ਵਿੱਚ ਹੀ ਘਿਓ ਪਾ ਲਾਂਗੇ। ਕੜਾਹੀ ਦੇ ਵਿੱਚ ਆਪਾਂ ਨਾ ਇੱਕ ਚਮਚਾ ਦੇਸੀ ਘਿਓ ਦਾ ਪਾ ਲਿਆ ਤੇ ਹੁਣ ਆਪਾਂ ਮਖਾਣਿਆਂ ਨੂੰ ਰੋਸਟ ਕਰ ਲਾਂਗੇ। ਕੁਛ ਤਾਂ ਆਪਣੀ ਨਾ ਪਹਿਲਾਂ ਕੜਾਹੀ ਗਰਮ ਆ। ਹੁਣ ਆਪਾਂ ਗੈਸ ਜਗਾ ਲਾਂਗੇ ਤੇ ਥੋੜੇ ਜਿਹੇ ਭੁੰਨ ਲਾਂਗੇ ਇਹਨਾਂ ਨੂੰ ਵੀ।
ਮਖਾਣੇ ਵੀ ਆਪਣੇ ਰੋਸਟ ਹੋ ਗਏ ਤੇ ਇਹਨਾਂ ਨੂੰ ਵੀ ਇਸੇ ਥਾਲੀ ਦੇ ਵਿੱਚ ਹੀ ਕੱਢ ਲਾਂਗੇ। ਆਪਾਂ ਨਾ ਮਿਕਸੀ ਵਾਲੇ ਕੱਪ ਦੇ ਵਿੱਚ ਪਾ ਲਿਆ ਖੋਆ ਤੇ ਇਹਦੇ ਵਿੱਚ ਹੀ ਆ ਜਿਹੜੇ ਆਪਣੇ ਮਖਾਣੇ ਆ, ਇਹਨਾਂ ਨੂੰ ਪਾ ਲਾਂਗੇ, ਕਿਉਂਕਿ ਆਪਾਂ ਇਹਨਾਂ ਨੂੰ ਪੀਸਣਾ ਹੀ ਹੈ ਜੀ। ਤੇ ਇਹਦੇ ਵਿੱਚ ਹੀ ਆਪਾਂ ਜਿਹੜੀ ਅੱਧੀ ਕੌਲੀ ਖੰਡ ਦੀ ਪਾਉਣੀ ਆ, ਇਹ ਪਾ ਲਾਂਗੇ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਲੈਂਦੇ ਹਾਂ। ਆਪਾਂ ਪੋਹੇ ਨੂੰ ਤੇ ਮਖਾਣਿਆਂ ਨੂੰ ਤੇ ਖੰਡ ਨੂੰ ਪੀਸ ਲਿਆਂਦਾ ਤੇ ਇਹਨੂੰ ਇਸੇ ਕੜਾਹੀ ਦੇ ਵਿੱਚ ਹੀ ਕੱਢ ਲਾਂਗੇ ਆਪਾਂ, ਹੋਰ ਭਾਂਡਾ ਨਹੀਂ ਲਬੇੜਦੇ। ਤੇ ਇਹਦੇ ਵਿੱਚ ਹੀ ਪਾ ਲਾਂਗੇ ਹੁਣ ਨਾਰੀਅਲ ਦਾ ਬੁਰਾਦਾ। ਤੇ ਇਹ ਗਰਮ ਹੀ ਹੈ ਤੇ ਇਹਦੇ ਵਿੱਚ ਹੀ ਆਪਾਂ ਮਲਾਈ ਪਾ ਲੈਂਦੇ ਹਾਂ ਵਾਲੀ। ਇੱਕ ਵਾਰੀ ਆਪਾਂ ਸਾਰੀ ਮਲਾਈ ਪਾ ਲਈ, ਜੇ ਘਟਦੀ ਹੋਈ ਤਾਂ ਆਪਾਂ ਹੋਰ ਪਾ ਲਾਂਗੇ। ਤੇ ਹੁਣ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਦੇ ਵਿੱਚ ਕਿ ਦੋਨੇ ਚੀਜ਼ਾਂ ਆਪਣੀਆਂ ਗਰਮ ਆ। ਆਪਾਂ ਮਲਾਈ ਨੂੰ ਨਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਿਆ ਇਸ ਤਰ੍ਹਾਂ। ਜਦੋਂ ਠੰਡਾ ਹੋ ਗਿਆ, ਉਦੋਂ ਆਪਾਂ ਹੱਥ ਵੀ ਲਾ ਸਕਦੇ ਹਾਂ, ਹੱਥ ਨਾਲ ਵੀ ਕਰ ਸਕਦੇ ਹਾਂ। ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਦੁੱਧ। ਦੁੱਧ ਉਬਲਿਆ ਹੋਇਆ ਹੋਣਾ ਚਾਹੀਦਾ, ਗਰਮ ਨਾ ਹੋਵੇ, ਠੰਡਾ ਦੁੱਧ ਹੋਣਾ ਚਾਹੀਦਾ। ਜ਼ਿਆਦਾ ਠੰਡਾ ਵੀ ਨਾ, ਮਤਲਬ ਕਿ ਠੀਕ ਜਿਹਾ। ਹੁਣ ਆਪਾਂ ਇੱਕ ਵਾਰੀ ਨਾ ਇੰਨਾ ਕੁ ਦੁੱਧ ਲਿਆਂਦਾ ਥੋੜ੍ਹਾ ਜਿਹਾ, ਤੇ ਇਹਨੂੰ ਪਾ ਲਾਂਗੇ। ਜੇ ਜ਼ਰੂਰਤ ਪਈ ਤਾਂ ਆਪਾਂ ਹੋਰ ਪਾਵਾਂਗੇ। ਹੁਣ ਇਹ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਹੱਥ ਨਾਲ ਹੀ ਮਿਕਸ ਕਰ ਲਾਂਗੇ ਇਸ ਤਰ੍ਹਾਂ। ਜੇ ਆਪਾਂ ਨੂੰ ਥੋੜ੍ਹਾ ਲੱਗਿਆ ਤਾਂ ਆਪਾਂ ਹੋਰ ਪਾ ਲਾਂਗੇ ਦੁੱਧ ਇਹਦੇ ਵਿੱਚ। ਦੁੱਧ ਬਹੁਤਾ ਜੀ, ਬਸ ਇੰਨਾ ਕੁ ਦੁੱਧ ਲੱਗੂਗਾ। ਚੰਗੀ ਤਰ੍ਹਾਂ ਇਹਦਾ ਡੋ ਬਣ ਗਿਆ। ਇਹਨੂੰ ਆਪਾਂ ਹੁਣ ਦੋ ਹਿੱਸਿਆਂ 'ਚ ਕਰ ਲਾਂਗੇ, ਅੱਧਾ ਇੱਕ ਸਾਈਡ ਤੇ ਕਰ ਲਾਂਗੇ, ਅੱਧਾ ਇੱਕ ਸਾਈਡ ਤੇ, ਇਸ ਤਰ੍ਹਾਂ। ਇਹਦੇ ਵਿੱਚ ਪਾਵਾਂਗੇ ਆਪਾਂ ਕਲਰ। ਇੱਕ ਦੇ ਵਿੱਚ ਤਾਂ ਪਾਵਾਂਗੇ ਨਾ ਆਪਾਂ ਥੋੜ੍ਹਾ ਜਿਹਾ ਮੈਰੂਨ ਕਲਰ, ਇਹਦੇ ਨਾਲ ਪਿੰਕ ਜਿਹੀ ਸ਼ੇਡ ਆ ਜਾਊਗੀ। ਦੂਸਰੇ 'ਚ ਪਾ ਦਾਂਗੇ ਆਪਾਂ ਗ੍ਰੀਨ ਕਲਰ। ਇਹ ਮੇਰੇ ਕੋਲ ਲਿਕੁਇਡ ਆ, ਤੁਸੀਂ ਦੂਸਰੇ ਵੀ ਵਰਤ ਸਕਦੇ ਹੋ, ਸੁੱਕੇ ਕਲਰ ਹੁੰਦੇ ਜਿਹੜੇ, ਉਹ ਵਾਲੇ ਵੀ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਮਿਲਾ ਲਾਂਗੇ।
ਆਪਾਂ ਦੋਨਾਂ ਦੇ ਵਿੱਚ ਨਾ ਕਲਰ ਮਿਲਾ ਲਿਆ। ਇਹਨੂੰ ਹੁਣ ਇੱਕ ਨੂੰ ਇਸ ਤਰ੍ਹਾਂ ਥਾਲੀ ਦੇ ਵਿੱਚ ਰੱਖਾਂਗੇ। ਥਾਲੀ ਦੇ ਵਿੱਚ ਰੱਖ ਕੇ ਨਾ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਆਪਣੀ ਨਾ ਥਾਲੀ ਹੈ ਜਿਹੜੀ, ਇਹਨਾਂ ਆਪਾਂ ਹੁਣ ਥਾਲੀ ਬਦਲ ਲਈ, ਉਹ ਥਾਲੀ ਥੋੜ੍ਹੀ ਜਿਹੀ ਹਿਲਦੀ ਸੀ। ਇਹਨੂੰ ਇਸ ਤਰ੍ਹਾਂ ਰੱਖ ਕੇ ਤੇ ਹਲਕੇ ਜਿਹੇ ਹੱਥ ਨਾਲ ਇਸ ਤਰ੍ਹਾਂ ਆਪਾਂ ਇਹਨੂੰ ਵੇਲ ਲਾਂਗੇ ਦੋਨੇ ਸਾਈਡ ਤੋਂ। ਇਸ ਤਰ੍ਹਾਂ ਵੇਲ ਲਾਂਗੇ। ਇਹਨੂੰ ਹੁਣ ਨਾ ਦੂਸਰੀ ਥਾਲੀ ਦੇ ਵਿੱਚ ਇਸ ਤਰ੍ਹਾਂ ਰੱਖ ਦਾਂਗੇ। ਇਸੇ ਥਾਲੀ ਦੇ ਵਿੱਚ ਆਪਾਂ ਜਿਹੜਾ ਦੂਸਰਾ ਪੇੜਾ ਸੀ ਉਹਨੂੰ ਵੇਲ ਲਾਂਗੇ। ਦੂਸਰੇ ਨੂੰ ਵੀ ਆਪਾਂ ਇਸ ਤਰ੍ਹਾਂ ਵੇਲ ਲਿਆ। ਹੁਣ ਆਹ ਜਿਹੜਾ ਆਪਾਂ ਪਹਿਲਾਂ ਵੇਲਿਆ ਸੀ ਨਾ, ਉਹਨੂੰ ਚੱਕ ਕੇ ਇਸ ਤਰ੍ਹਾਂ ਨਾ ਇਹਦੇ ਵਿੱਚ ਰੱਖਾਂਗੇ। ਰੱਖ ਕੇ ਹੁਣ ਇਹਦਾ ਗੋਲ ਕਰ ਦਾਂਗੇ ਇਹਨੂੰ ਇਸ ਤਰ੍ਹਾਂ, ਇੱਕ ਦੂਜੇ ਨੂੰ ਨਾ ਇਹਦੇ ਵਿੱਚ ਲਪੇਟ ਦਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਇੱਕ ਬਟਰ ਪੇਪਰ ਲੈ ਲਿਆ, ਇਹਦੇ ਵਿੱਚ ਇਸ ਤਰ੍ਹਾਂ ਹੀ ਰੋਲ ਨੂੰ ਰੱਖ ਲਾਂਗੇ ਆਪਣੇ ਨੂੰ। ਤੇ ਚੰਗੀ ਤਰ੍ਹਾਂ ਨਾ ਇਹਨੂੰ ਨੱਪ ਕੇ ਦੋਨੇ ਸਾਈਡਾਂ ਤੋਂ ਇਹਦੇ ਵਿੱਚ ਇਸ ਤਰ੍ਹਾਂ ਪ੍ਰੈਸ ਕਰ ਦਾਂਗੇ। ਕਿਉਂਕਿ ਇਹਦੇ ਵਿੱਚ ਨੱਪਣ ਨਾਲ ਨਾ ਇਸ ਤਰ੍ਹਾਂ ਆਪਣਾ ਰੋਲ ਆ ਜਿਹੜਾ ਉਹ ਟੁੱਟਦਾ ਨਹੀਂ, ਨਾਲੇ ਸਖਤ ਹੋ ਜਾਊਗਾ ਥੋੜ੍ਹਾ ਜਿਹਾ। ਇਸ ਤਰ੍ਹਾਂ ਦਾ ਨਾ ਆਪਣਾ ਰੋਲ ਬਣ ਗਿਆ। ਇਹਨੂੰ ਹੁਣ ਇਸ ਤਰ੍ਹਾਂ ਚੰਗੀ ਤਰ੍ਹਾਂ ਪੇਪਰ ਦੇ ਵਿੱਚ ਲਪੇਟ ਕੇ ਤੇ ਆਪਾਂ ਫਰਿੱਜ ਦੇ ਵਿੱਚ 15 ਤੋਂ 20 ਮਿੰਟਾਂ ਵਾਸਤੇ ਰੱਖ ਦਾਂਗੇ। ਫਿਰ ਤੁਹਾਨੂੰ ਕੱਟ ਕੇ ਦਿਖਾਵਾਂਗੇ। ਆਪਾਂ ਨਾ ਆਪਣਾ ਮਠਿਆਈ ਵਾਲਾ ਰੋਲ ਫਰਿੱਜ ਚੋਂ ਕੱਢ ਲਿਆਂਦਾ। ਇਸ ਤਰ੍ਹਾਂ ਹੁਣ ਇਹਨੂੰ ਪੇਪਰ ਚੋਂ ਆਪਾਂ ਬਾਹਰ ਕੱਢ ਲਾਂਗੇ ਤੇ ਕੱਢ ਕੇ ਨਾ ਇਸ ਤਰ੍ਹਾਂ ਹੁਣ ਇਹਦੇ ਛੋਟੇ ਛੋਟੇ ਆਪਾਂ ਪੀਸ ਕਰ ਲਾਂਗੇ।
ਇਸ ਤਰ੍ਹਾਂ ਨਾ ਹੁਣ ਛੋਟੇ ਛੋਟੇ ਪੀਸ ਆਪਾਂ ਸਾਰੇ ਕਰ ਲਾਂਗੇ ਇਹਦੇ। ਇਸ ਤਰ੍ਹਾਂ ਨਾ ਆਪਾਂ ਹੁਣ ਸਾਰੀ ਮਠਿਆਈ ਦੇ ਪੀਸ ਕੱਟ ਲਾਂਗੇ। ਨਾਲ ਤਾਂ ਜੀ ਹੈਲਦੀ ਮਠਿਆਈ ਹੈ, ਨਾਲੇ ਕੋਈ ਜ਼ਿਆਦਾ ਸਮਾਨ ਨਹੀਂ ਲੱਗਿਆ। ਇਸ ਤਰ੍ਹਾਂ ਨਾ ਹੁਣ ਆਪਾਂ ਸਾਰੀ ਮਠਿਆਈ ਨੂੰ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਇੱਕ ਕੌਲੀ ਪੋਹੇ ਤੋਂ ਤੇ ਇੱਕ ਕੌਲੀ ਨਿੱਕੀ ਜਿਹੀ ਮਖਾਣਿਆਂ ਦੀ ਸੀ ਜੀ, ਤੇ ਇੱਕ ਡੱਬਾ ਭਰ ਮਠਿਆਈ ਆਪਣੀ ਜਿਹੜੀ ਬਣ ਕੇ ਤਿਆਰ ਹੋ ਜੂਗੀ। ਆਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੀ ਆਪਣੀ ਮਠਿਆਈ ਹੈ ਜਿਹੜੀ ਬਣ ਕੇ ਤਿਆਰ ਆ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। 10-15 ਮਿੰਟਾਂ ਦੇ ਵਿੱਚ ਆਪਣੀ ਮਠਿਆਈ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਸੀ।